ਆ ਵੀ ਨਪੁੱਤੇ ਹੀ ਠੰਡ ਨਾ ਜੰਮੀ ਆਕੜ ਗਈ, ਦੇਖ ਲੈ ਪੈਪ ਜੀ। ਆਏ ਵੇ ਰੱਬਾ, ਕੀ ਕਰੇ ਕੋਈ, ਹੋਈ ਬਾਹਲੀ ਰਹੀ ਹੈ ਠੰਡ, ਕਿਸੇ ਹਿਸਾਬ ਨਹੀਂ ਆਉਂਦੀ ਹੈਗੀ। ਮੈਂ ਕਿਹਾ ਇੱਧਰ ਪੈਰ 'ਚ ਫਸ ਜੂ ਕਿਸੇ ਦੇ, ਜਾਂ ਊਂ ਪੈਰ ਟਿਕ ਗਿਆ, ਊਂ ਟੁੱਟ ਜੂਗੀ ਇਹ।
ਉਹ ਸੀ ਭੂਆ ਜੀ।
ਹਾਏ ਹਾਏ।
ਭੂਆ ਜੀ, ਆ ਜਾਓ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਹੋਰ?
ਸਤਿ ਸ੍ਰੀ ਅਕਾਲ ਭਾਈ।
ਠੀਕ ਹੋ ਭੂਆ ਜੀ?
ਮੈਂ ਤਾਂ ਠੀਕ ਹਾਂ।
ਅੱਛਾ।
ਤੂੰ ਕਿਵੇਂ ਗੇੜਾ ਮਾਰ ਲਿਆ?
ਮੈਂ ਤਾਂ ਭੂਆ ਜੀ ਤੁਹਾਡੇ ਕੋਲ ਕੋਈ ਕੰਮ ਆਈ ਸੀਗੀ।
ਕੰਮ?
ਹਾਂਜੀ ਭੂਆ ਜੀ।
ਨਹੀਂ, ਕੰਮ ਤਾਂ ਆਈ ਐ, ਮੇਰੀ ਗੱਲ ਸੁਣ, ਤੇਰੀ ਸੱਸ ਤੇਰੇ ਨਾਲ ਫੇਰ ਕਲੇਸ਼ ਕਰੂ। ਤੂੰ ਚੱਕਦੀਆਂ ਮੂੰਹ ਉਰੇ ਆ ਵੜਦੀ ਆਂ, ਚੱਕਦੀਆਂ ਮੂੰਹ ਉਰੇ ਆ ਵੜਦੀ ਆਂ। ਤੇਰਾ ਕੁਛ ਧਰਿਆ ਹੋਇਆ ਉਰੇ?
ਓਹੋ ਭੂਆ ਜੀ, ਤੁਹਾਨੂੰ ਬੁਰਾ ਲੱਗਦਾ ਕਿ ਮੈਂ ਤੁਹਾਡੇ ਕੋਲ ਆਉਣੀ ਆ? ਜਾਂ ਤੁਸੀਂ ਮੈਨੂੰ ਕਹਿ ਦਿਓ ਵੀ ਨਾ ਆਇਆ ਕਰ ਘਰੇ, ਮੈਂ ਨਹੀਂ ਆਇਆ ਕਰਦੀ।
ਬੁਰਾ ਨਹੀਂ ਲੱਗਦਾ ਮੈਨੂੰ। ਚੱਲ ਜੇ ਤੇਰੇ ਵਾਲੀ ਸੋਚ ਲੈ ਭਾਈ, ਲੱਗਦਾ ਵੀ ਹੋਊ ਮਾੜਾ ਮੋਟਾ ਬੁਰਾ, ਪਰ ਤੇਰੀ ਸੱਸ ਫੇਰ ਲੜਾਈਆਂ ਕਰੂਗੀ, ਉਹ ਤਾਂ ਮੈਨੂੰ ਜਮੀ ਚੰਗੀ ਨੀ ਲੱਗਦੀ।
ਚੱਲ ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਸੱਸ ਦੀ ਗੱਲ ਛੱਡੋ। ਮੈਂ ਤਾਂ ਨਾ ਭੈਣ ਨੂੰ ਲੈ ਕੇ ਆਈ ਸੀ ਤੁਹਾਡੇ ਕੋਲ, ਵਿਚਾਰੀ ਨਾ ਲੋੜਮੰਦ ਆ, ਇਹਨੂੰ ਨਾ ਪੈਸਿਆਂ ਦੀ ਵੀ ਲੋੜ ਆ ਤੇ ਕੰਮ ਦੀ ਵੀ ਲੋੜ ਆ, ਇਹਦਾ ਪਿਓ ਬਿਮਾਰ ਆ ਵਿਚਾਰੀ ਦਾ।
ਨਾ ਫਿਰ ਇਹਨੂੰ ਪੈਸਿਆਂ ਦੀ ਲੋੜ ਐ, ਮੈਂ ਤਾਂ ਉਹੀ ਗੱਲ ਬਗਾਨੇ ਘਰੇ ਬੈਠੀ ਆ, ਜੇ ਆਪਦੇ ਘਰੇ ਬੈਠੀ ਹੁੰਦੀ ਮਾੜੀ ਮੋਟੀ ਮਦਦ ਕਰ ਦਿੰਦੀ ਇਹਦੀ ਮੈਂ।
ਨਾ ਨਾ ਭੂਆ, ਉਵੇਂ ਨਹੀਂ, ਅਸੀਂ ਐਂ ਕਹਿੰਦੇ ਸੀ ਵੀ ਜੇ ਤੁਸੀਂ ਉਹਨੂੰ ਕੰਮ ਤੇ ਰੱਖ ਲੈਂਦੇ, ਨਾਲੇ ਤੁਸੀਂ ਵੀ ਬਿਮਾਰ ਰਹਿੰਦੇ ਹੋ, ਬਾਕੀ ਹਰਪ੍ਰੀਤ ਤੋਂ ਵੀ ਕੋਈ ਕੰਮ ਨਹੀਂ ਹੁੰਦਾ ਵਿਚਾਰੀ ਤੋਂ।
ਨਹੀਂ, ਮੈਂ ਕਾਹਦੀ ਖਾਤਰ ਆਈ ਆ? ਮੈਂ ਤਾਂ ਚਾਹੇ ਬਿਮਾਰ ਆ ਚਾਹੇ ਠਮਾਰ ਆ, ਮੈਂ ਤਾਂ ਹੌਲੀ ਹੌਲੀ ਕੰਮ ਕਰੀ ਹੋ ਜਾਂਦੀ ਆ ਭਾਈ।
ਭੂਆ ਜੀ, ਮੇਰੀ ਗੱਲ ਸੁਣ, ਇੱਕ ਤਾਂ ਇੰਨੀ ਠੰਡ ਆ ਹੈ, ਠੰਡ 'ਚ ਤਾਂ ਸਾਰਾ ਕੰਮ ਤੁਸੀਂ ਕਰੀ ਜਾਇਆ ਕਰੋਗੇ, ਨਾਲ ਤੁਸੀਂ ਹੋ ਜਾਓਗੇ ਬਿਮਾਰ ਹੈ, ਫਿਰ ਕੌਣ ਸੰਭੂਗਾ ਹਰਪ੍ਰੀਤ ਨੂੰ? ਜਿੰਨਾ ਕੁ ਮਾੜਾ ਮੋਟਾ ਤੁਹਾਡੇ ਰਸੋਈ ਦਾ ਹੁੰਦਾ ਤੁਸੀਂ ਕਰ ਲਿਆ ਕਰੋ, ਬਾਕੀ ਬਾਹਰ ਦਾ ਕੰਮ ਇਹ ਆਪੇ ਕਰ ਲਿਆ ਕਰੂਗੀ। ਨਾਲੇ ਵਿਚਾਰੀ ਨੂੰ ਲੋੜ ਆ, ਆਪਾਂ ਨੂੰ ਮਾੜੀ ਮੋਟੀ ਕਿਸੇ ਦੀ ਮਜਬੂਰੀ ਵੀ ਸਮਝਣੀ ਚਾਹੀਦੀ ਆ ਭੂਆ। ਉਧਰ ਇਹ ਵਿਚਾਰੀ ਸਾਡੇ ਘਰੇ ਹੀ ਆਈ ਸੀਗੀ, ਮੇਰੀ ਸੱਸ ਨੇ ਤਾਂ ਜਵਾਬ ਦੇਤਾ।
ਫਿਰ ਉਹ ਲਾ ਲੈਂਦੀ ਕੰਮ ਤੇ ਇਹਨੂੰ।
ਭੂਆ ਜੀ, ਪਹਿਲਾਂ ਹੀ ਦੋ ਤਿੰਨ ਜਾਣੇ ਹੈਗੇ ਆ ਘਰੇ ਕੰਮ ਵਾਲੇ, ਤਾਂ ਕਰਕੇ।
ਉਹ ਵੀ ਤੇਰੀ ਸੱਸ ਥੋੜੀ ਜਿਹੀ ਸਮਾਜ ਸੇਵੀ ਜੀ ਵੱਧ ਹੈ, ਕਰ ਦਿੰਦੀ ਮਾੜੀ ਮੋਟੀ ਮਦਦ।
ਭੂਆ ਜੀ, ਦੱਸੀ ਤਾਂ ਜਾਂਦੀ ਆ ਵੀ ਉਹਨਾਂ ਨੇ ਵਿਚਾਰੀ ਨੂੰ ਜਵਾਬ ਦੇਤਾ ਤੇ ਘਰੋਂ ਬਾਹਲਾ ਕੁਝ ਬੋਲ ਕੇ ਕੱਢਤਾ। ਮੈਨੂੰ ਤਾਂ ਵਿਚਾਰੀ ਤੇ ਤਰਸ ਆਇਆ, ਮੈਂ ਤਾਂ ਕਰਕੇ ਇਹਦੇ ਪਿੱਛੇ ਵਗ ਗਈ ਤੇ ਇਹਨੂੰ ਕਿਹਾ ਵੀ ਚੱਲ ਵੀ ਤੁਹਾਡੇ ਘਰੇ ਲਿਆਉਣੀ ਆ, ਵੀ ਕੰਮ ਦੀ ਤਾਂ ਤੁਹਾਨੂੰ ਵੀ ਲੋੜ ਹੈਗੀ ਆ ਇੱਥੇ।
ਲੋੜ ਤਾਂ ਹੈਗੀ ਐ, ਹੁਣ ਮੈਂ ਇਹਨੂੰ ਜਾਣਦੀ ਨਹੀਂ ਬੁੱਝਦੀ ਨਹੀਂ, ਅਹੀਂ ਕਿਵੇਂ ਕੰਮ ਤੇ ਰੱਖ ਲਾ?
ਭੂਆ ਜੀ, ਕੋਈ ਗੱਲ ਨਹੀਂ, ਜਾਣਨ ਬੁੱਝਣ ਤਾਂ ਆਪੇ ਲੱਗ ਜੂਗੇ, ਬਾਕੀ ਇਹਦੇ ਪ੍ਰੂਫ ਲੈ ਲਿਓ ਨਾ ਤੁਸੀਂ, ਬਾਕੀ ਆਪੇ ਤਾਂ ਪੁੱਛ ਪੜਤਾਲ ਸਾਰੀ ਕਰ ਲਾਂਗੇ ਬੈਠ ਕੇ।
ਉਹ ਵੀ ਤਾਂ ਹੋਰ ਕਿਸੇ ਨੂੰ ਵੀ ਤਾਂ ਰੱਖੋਗੇ ਭੂਆ ਜੀ ਕੰਮ ਤੇ।
ਉਹ ਤਾਂ ਤੇਰੀ ਗੱਲ ਠੀਕ ਹੈ ਮਨਿੰਦਰੇ, ਪਰ ਦੇਖ ਨਿਆਣਾ ਬੁੱਝੇ ਸਿਆਣਾ ਬੁੱਝੇ, ਬਿਨਾਂ ਜਾਣ ਪਛਾਣ ਤੋਂ ਘਰੇ ਨਹੀਂ ਕਿਸੇ ਨੂੰ ਰੱਖੀਦਾ ਹੁੰਦਾ।
ਕੀ ਹੋ ਗਿਆ ਭੂਆ ਜੀ?
ਕਿਵੇਂ ਹਰਪ੍ਰੀਤ?
ਵਧੀਆ ਮਨਿੰਦਰ, ਤੂੰ ਦੱਸ।
ਵਧੀਆ।
ਸਤਿ ਸ਼੍ਰੀ ਅਕਾਲ ਜੀ। ਇਹ ਕੌਣ ਆ ਮਨਿੰਦਰ?
ਇਹ ਨਾ ਵਿਚਾਰੀ ਕੰਮ ਦੀ ਭਾਲ ਚ ਤੁਰੀ ਫਿਰਦੀ ਆ ਇੱਥੇ, ਤਾਂ ਕਰਕੇ ਮੈਂ ਤੁਹਾਡੇ ਕੋਲ ਲੈ ਕੇ ਆਈ ਸੀਗੀ। ਮੈਂ ਕਿਹਾ ਚੱਲ ਤੁਸੀਂ ਰੱਖ ਲਓ ਇਹਨੂੰ ਕੰਮ ਤੇ, ਨਾਲ ਤੈਨੂੰ ਪਤਾ ਵੀ ਭੂਆ ਤੋਂ ਵੀ ਹੁਣ ਇੰਨਾ ਕੰਮ ਨਹੀਂ ਹੁੰਦਾ, ਬਿਮਾਰ ਰਹਿੰਦੇ ਆ, ਤੇਰੇ ਤੋਂ ਵੀ ਨਹੀਂ ਹੁੰਦਾ ਕੰਮ, ਵੀ ਨਾਲੇ ਘਰ ਦੇ ਸਾਰੇ ਕੰਮ ਕਰ ਦਿਆ ਕਰੂਗੀ।
ਕੰਮ ਤਾਂ ਕਰ ਦਿਆ ਕਰੂ ਹਰਪ੍ਰੀਤ, ਆਪਾਂ ਇਹਨੂੰ ਜਾਣਦੇ ਨਹੀਂ ਬੁੱਝਦੇ ਨਹੀਂ, ਹੁਣ ਆਉਣ ਜਾਣ ਨੂੰ ਘਰੇ ਕਿਵੇਂ ਰੱਖ ਲਈਏ ਆਪਾਂ?
ਭੂਆ, ਮਨਿੰਦਰ ਤਾਂ ਜਾਣਦੀ ਆ ਉਹਨੂੰ।
ਹਰਪ੍ਰੀਤ ਜਾਣਦੀ ਤੇ ਵੈਸੇ ਮੈਂ ਵੀ ਨਹੀਂ ਹੈਗੀ, ਇਹ ਸਾਡੇ ਘਰੇ ਆਈ ਸੀਗੀ ਕੰਮ ਦੀ ਭਾਲ 'ਚ, ਵਿਚਾਰੀ ਬਾਹਲਾ ਰੋਂਦੀ ਸੀਗੀ ਤੇ ਇਹਦਾ ਵਿਚਾਰੇ ਦਾ ਪਿਓ ਬਿਮਾਰ ਹੈ, ਤੈਨੂੰ ਪੈਸਿਆਂ ਦੀ ਲੋੜ ਹੈਗੀ ਆ, ਘਰੇ ਨਾ ਵਿਚਾਰੇ ਰਾਸ਼ਨ ਪਾਣੀ ਨੂੰ ਵੀ ਪੈਸੇ ਨਹੀਂ ਹੈਗੇ। ਤੈਨੂੰ ਮੇਰੀ ਸੱਸ ਦਾ ਤਾਂ ਪਤਾ ਹੀ ਹੈਗਾ, ਵਿਚਾਰੇ ਨੂੰ ਮੰਦਾ ਚੰਗਾ ਬੋਲ ਕੇ ਘਰੋਂ ਕੱਢਤਾ। ਮੈਨੂੰ ਤਰਸ ਜਿਹਾ ਆਇਆ, ਮੈਂ ਤਾਂ ਤੁਹਾਡੇ ਕੋਲ ਲਿਆਈ, ਬਾਕੀ ਪ੍ਰੂਫ ਲੈ ਲਾਂਗੇ ਆਪਾਂ ਇਹ ਤੋਂ ਇਹਦੇ।
ਹਾਂ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਮਨਿੰਦਰ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ। ਕੀ ਹੋ ਗਿਆ?
ਭਾਈ ਹੋਣਾ ਕੀ ਸੀ, ਆਹ ਕੁੜੀ ਹੈਗੀ ਮਨਿੰਦਰ, ਇਹਨੂੰ ਉਰੇ ਲਈ ਕੇ ਕੰਮ ਤੇ ਰੱਖ ਲਓ। ਹੁਣ ਆਪਾਂ ਜਾਣਦੇ ਨਹੀਂ ਬੁੱਝਦੇ ਨਹੀਂ, ਹਰਪ੍ਰੀਤ ਵੀ ਤਿਆਰ ਹੋ ਰਹੀ ਹੈ, ਕਹਿੰਦੀ ਰੱਖ ਲੈਂਦੇ ਆ ਕੰਮ ਤੇ।
ਉਹ ਮੇਰੀ ਗੱਲ ਸੁਣ ਭੂਆ, ਨਾਲੇ ਤੂੰ ਠੰਡੇ ਪਾਣੀ 'ਚ ਹੱਥ ਮਾਰੀ ਜਾਨੀ ਆ ਹੈ। ਕੰਮ ਤੇ ਤਾਂ ਆਪਾਂ ਨੂੰ ਲੋੜ ਹੀ ਆ ਕੁੜੀ ਦੀ। ਬਾਕੀ ਮਨਿੰਦਰ ਕਿਹੜਾ ਕਿਸੇ ਨੂੰ ਆਏ ਆ ਵੀ ਉਹੀ ਚੱਕ ਲਿਆਈ ਹੈ, ਕੋਈ ਹੋਊਗੀ ਜਾਣ ਪਛਾਣ।
ਹਾਂ ਵੀਰੇ।
ਮਨਿੰਦਰ ਵੀ ਨਹੀਂ ਜਾਣਦੀ ਇਹਨੂੰ ਭਾਈ। ਪੁੱਤ ਮੇਰੀ ਗੱਲ ਸੁਣ, ਹਰੇਕ ਨੂੰ ਆਪਾਂ ਨਹੀਂ ਕੰਮ ਤੇ ਰੱਖ ਸਕਦੇ, ਜੇ ਮਾੜੀ ਮੋਟੀ ਜਾਣ ਪਛਾਣ ਹੋਵੇ ਤਾਂ ਰੱਖ ਲਈਏ।
ਓਹੋ ਭੂਆ, ਤੂੰ ਇੱਧਰ ਹੋ, ਮੈਨੂੰ ਕਰ ਦੇ ਗੱਲ। ਬਈ ਮੇਰੀ ਗੱਲ ਸੁਣ, ਕੰਮ ਤਾਂ ਸਾਡੇ ਘਰ ਦਾ ਹੀ ਆ, ਠੀਕ ਆ। ਆ ਹਰਪ੍ਰੀਤ ਕੋਲ ਤੁਹਾਨੂੰ ਦੱਸਿਆ ਹੀ ਹੋਊ ਮਨਿੰਦਰ ਨੇ ਵੀ ਜਵਾਕ ਉਹਨਾਂ ਵਾਲਾ, ਠੀਕ ਆ। ਭੂਆ ਤੋਂ ਇੰਨਾ ਕੰਮ ਹੁੰਦਾ ਨਹੀਂ, ਠੀਕ ਆ। ਕੰਮ ਧੰਦਾ ਸਾਰਾ ਕਰਨਾ ਪਊ ਘਰ ਦਾ।
ਬਈ ਮੈਂ ਸਾਰਾ ਕੰਮ ਕਰ ਲੈਂਦੀ ਆ, ਝਾੜੂ ਪੋਚਾ, ਗੋਹਾ ਕੂੜਾ, ਜਿਹੜਾ ਵੀ ਕੰਮ ਕਹੋਗੇ ਮੈਂ ਸਾਰਾ ਕੰਮ ਕਰ ਦਿਆ ਕਰੂੰਗੀ।
ਵਿਚਾਰੇ ਦਾ ਨਾ ਪਿਓ ਬਿਮਾਰ ਆ ਵੀਰੇ, ਤੈਨੂੰ ਪੈਸਿਆਂ ਦੀ ਲੋੜ ਆ, ਵਿਚਾਰੇ ਨੂੰ ਬਾਹਲਾ ਰੋਂਦੀ ਸੀ। ਬਾਈ ਤੈਨੂੰ ਮੇਰੀ ਸੱਸ ਦਾ ਪਤਾ ਹੀ ਹੈਗਾ, ਵਿਚਾਰੇ ਨੂੰ ਮੰਦਾ ਚੰਗਾ ਬੋਲ ਕੇ ਘਰੋਂ ਕੱਢਤਾ, ਕਹਿੰਦੀ ਹੈ ਨਹੀਂ ਸਾਡੇ ਕਿਸੇ ਕੰਮ ਦੀ ਲੋੜ, ਨਾਲੇ ਕਹਿੰਦੀ ਸਾਡੇ ਕੋਲ ਤਾਂ ਪ੍ਰੀਤ ਹੈਗੀ ਆ ਕੰਮ ਨੂੰ। ਮੈਂ ਕਿਹਾ ਚੱਲ ਆਪਣੇ ਇੱਧਰ ਲੋੜ ਹੈਗੀ ਆ, ਤੁਹਾਡੇ ਕੋਲ ਲਿਆਉਣੀ ਆ।
ਉਹ ਚੱਲ ਮਨਿੰਦਰ, ਆ ਤਾਂ ਵਧੀਆ ਕਰਿਆ ਹੈ। ਮੈਂ ਵੀ ਪਿੰਡ 'ਚ ਪੁੱਛ ਕੇ ਆਇਆ ਸੀ, ਕਿੰਨੇ ਘਰਾਂ 'ਚ ਜਾਇਆ ਮੈਂ, ਕੋਈ ਨਹੀਂ ਕੰਮ ਤੇ ਲੱਗੀ ਸਾਡੇ।
ਤੂੰ ਚੁੱਪ ਕਰ ਮੁੰਡਿਆ, ਬਸ ਰਹਿਣ ਦੇ। ਐ ਨਹੀਂ ਹਰੇਕ ਨੂੰ ਘਰੇ ਵਾੜੀ ਦਾ, ਮੈਂ ਤਾਂ ਆਪੇ ਕਰ ਲੂੰ ਭਾਈ ਕੰਮ, ਤੁਹਾਡੇ ਮੂਹਰੇ ਹੱਥ ਬੰਨੇ।
ਮੈਂ ਤੈਨੂੰ ਕਿਹਾ ਸੀ ਨਾ ਭੈਣੇ, ਮੈਨੂੰ ਨਹੀਂ ਮਿਲਦਾ ਕੰਮ। ਚਲ ਕੋਈ ਨਾ, ਤੂੰ ਰਹਿਣ ਦੇ।
ਉਹ ਬਈ ਮੇਰੀ ਗੱਲ ਸੁਣ, ਰੋ ਨਾ, ਕੋਈ ਗੱਲ ਨਹੀਂ। ਤੂੰ ਆਪਦੇ ਆਈਡੀ ਪ੍ਰੂਫ ਦੇ ਦੀ ਭੂਆ, ਆਪਾਂ ਪ੍ਰੂਫ ਲੈ ਲਾਂਗੇ ਹੈ।
ਭੂਆ।
ਬਾਕੀ ਮੇਰੀ ਗੱਲ ਸੁਣ, ਜਿਹੜੇ ਪ੍ਰਦੇਸਾਂ ਚੋਂ ਆ ਕੇ, ਕੋਈ ਬਾਹਰੋਂ ਆ ਗਿਆ, ਆਪਣੇ ਯੂਪੀ ਚੋਂ ਆ ਗਿਆ, ਕੋਈ ਕਿਤੋਂ ਆ ਗਿਆ, ਜਿਹੜੇ ਆ ਕੇ ਭਈ ਇਹ ਕੰਮ ਕਰਦੇ, ਆਪਾਂ ਉਹਨਾਂ ਨੂੰ ਨਹੀਂ ਕੰਮ ਦਿੰਦੇ ਹੈ?
ਕੰਮ
ਉਹਨਾਂ ਦੇ ਕੋਈ ਆਈਡੀ ਪ੍ਰੂਫ ਵੀ ਨਹੀਂ ਲੈਂਦਾ।
ਕੰਮ ਤਾਂ ਦਿੰਨੇ ਆ ਭਾਈ, ਉਹ ਤਾਂ ਖੇਤਾਂ 'ਚ ਕੰਮ ਕਰਦੇ ਨੇ, ਐ ਤਾਂ ਉਹੀ ਅੱਖਾਂ ਨੂੰ ਥੁੱਕ ਲਾ ਕੇ ਖੜ ਜਾਂਦੀਆਂ ਨੇ।
ਉਹ ਨਹੀਂ ਭੂਆ, ਮੇਰੀ ਗੱਲ ਸੁਣ, ਹੈ ਪੰਜਾਬੀ ਹੈਗੀ ਆ ਉਹ ਕਿਹੜਾ ਆਏ ਆ ਵੀ ਕੋਈ ਹੋਰ ਦੇ ਆਪਣੇ ਕੰਟਰੀ ਤੋਂ ਆਈ ਆ ਜਾਂ ਕਿਸੇ ਹੋਰ ਇਹਦੀ ਹੈਗੀ ਸਟੇਟ ਦੀ ਆ ਹੈ। ਕੰਮ ਦੀ ਲੋੜ ਆ ਉਹਨੂੰ ਵਿਚਾਰੀ ਨੂੰ, ਰੋਈ ਜਾਂਦੀ ਆ। ਕੋਈ ਗੱਲ ਨਹੀਂ, ਆਪਣਾ ਵੀ ਡੰਗਾ ਲੈ ਜੂ, ਜਦੋਂ ਆਪਣਾ ਸਰ ਗਿਆ ਉਦੋਂ ਬਾਅਦ ਚੱਲ ਉਦੋਂ ਨੂੰ ਇਹਨੂੰ ਕੋਈ ਹੋਰ ਕੰਮ ਤੇ ਆ ਜਾਊਗਾ।
ਤੇ ਹੋਰ ਭੂਆ ਜੀ ਨਾਲੇ ਮੇਰੀ ਗੱਲ ਸੁਣੋ, ਪੜ੍ਹੀ ਲਿਖੀ ਹੈਗੀ, ਆਪੇ ਵੇਖ ਕੇ ਹਰਪ੍ਰੀਤ ਨੂੰ ਦਵਾਈਆਂ ਦਵਾਈਆਂ ਦੇ ਦਿਆ ਕਰੂਗੀ ਹੈ। ਤੁਸੀਂ ਮਾੜਾ ਮੋਟਾ ਸੋਚੋ, ਆਪਾਂ ਤਾਂ ਭਲਾ ਹੀ ਕਰਨਾ ਕਿਸੇ ਦਾ।
ਦੇਖ ਭਾਈ, ਜੇ ਤੁਸੀਂ ਨਹੀਂ ਮਿਟਦੇ ਲਾਉਂਗੇ ਕੰਮ ਤੇ, ਇੱਕ ਤਾਂ ਹਰਪ੍ਰੀਤ ਦੀ ਦਵਾਈਆਂ ਦਵੂਈਆਂ ਦੀ ਜ਼ਿੰਮੇਵਾਰੀ ਨਹੀਂ ਮੈਂ ਦਿੰਦੀ ਇਹਨੂੰ, ਮੈਂ ਤਾਂ ਆਪਦਾ ਆਪ ਦਵਾਈ ਬੂਟੀ ਦਿਆ ਕਰੂੰ ਇਹਨੂੰ। ਇੱਕ ਨਹੀਂ ਮੈਂ ਵੜਨ ਦਿੰਦੀ ਰਸੋਈ 'ਚ, ਦੇਖ ਬਾਹਰੇ ਭਾਂਡੇ ਭੁੰਡੇ ਮਾਂਜ ਲੂ ਆਪਦੇ।
ਹਾਂ, ਕੋਈ ਗੱਲ ਨੀ।
ਹਾਂ ਭੂਆ, ਬਾਹਰਲਾ ਕੰਮ ਕਰਦਿਆ ਕਰੂ, ਭਾਰ ਭਰੋਟੇ ਦਾ, ਲੀੜੇ ਕੱਪੜੇ ਦਾ, ਭਾਂਡੇ ਟਿੰਡੇ ਦਾ।
ਹਾਂ,
ਚੱਲ ਇਹਨੇ ਨਾਲ ਤੈਨੂੰ ਸਹਾਰਾ ਮਿਲ ਜੂ, ਇਹਦੀ ਸਾਂਭ ਸੰਭਾਲ ਤੂੰ ਕਰ ਲਈ, ਨਾਲੇ ਮੇਰਾ ਸਾਂਸਾ ਮੁੱਕ ਜੂ।
ਨਾਲੇ ਭਾਈ ਦੇਖ ਰੋਟੀ ਟੁੱਕ ਮੈਂ ਤਾਂ ਆਪਦਾ ਆਪ ਕਰਿਆ ਕਰੂੰਗੀ, ਕਿਸੇ ਤੇ ਮੈਨੂੰ ਨਹੀਂ ਤਵਾਰੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ, ਤੁਸੀਂ ਰਸੋਈ 'ਚ ਲਾ ਲਓ।
ਬਾਈ ਦੇਖ ਲੈ, ਲਾਂਭਾ ਨਹੀਂ ਆਉਣਾ ਚਾਹੀਦਾ ਕੋਈ ਵੀ, ਠੀਕ ਆ?
ਠੀਕ ਹੈ ਬਾਈ ਜੀ।
ਹੋਰ ਭੈਣੇ, ਹੁਣ ਤੂੰ ਦੇਖ ਲਾ ਆਪ, ਮੈਨੂੰ ਲਾਂਭਾ ਨਾ ਦਵਾਈਆਂ, ਤੈਨੂੰ ਮੈਂ ਹੀ ਲੈ ਕੇ ਆਈ ਆ ਇੱਥੇ।
ਹਾਂ ਚੱਲ ਚੱਲ ਕੋਈ ਨਹੀਂ ਮਨਿੰਦਰ, ਮੇਰੀ ਗੱਲ ਸੁਣੋ, ਕੋਈ ਨਹੀਂ ਬਾਈ ਕੇ ਗੱਲ ਕਰ ਲੈਨੇ ਆ, ਇੱਥੇ ਗੇਟ ਤੇ ਕਿਉਂ ਖੜੇ ਹੋ?
ਠੀਕ ਹੈ ਭੈਣ।
ਆਜੋ, ਨਾਲੇ ਚਾਹ ਪਾਣੀ ਬਣਾ ਲੈਨੇ ਆ।
ਓਹ ਵੀਰੇ, ਮੈਂ ਤਾਂ ਜਾਣਨੀ, ਮੈਂ ਤਾਂ ਨਾ ਚੋਰੀਓਂ ਚੋਰੀ ਆਈ ਸੀ, ਜੇ ਮੇਰੀ ਸੱਸ ਨੂੰ ਪਤਾ ਲੱਗ ਗਿਆ ਨਾ ਤਾਂ ਸੌ ਕੁਛ ਮੈਨੂੰ ਬੋਲੂਗੀ। ਤੁਸੀਂ ਇਹਨਾਂ ਗੱਲਬਾਤ ਕਰ ਲਓ, ਆਈਡੀ ਪ੍ਰੂਫ ਲੈ ਲਓ ਭੈਣ ਤੋਂ ਹਨਾ, ਤੇ ਮੈਂ ਜਾਣੀ ਆ, ਫੇਰ ਆ ਕੇ ਜਾਊਂਗੀ ਮੈਂ।
ਚੱਲ ਚੰਗਾ,
ਲੈ ਚਾਹ ਬਣਾ
ਠੀਕ ਹੈ ਵੀਰੇ।
ਗੇੜਾ ਮਾਰ ਲਈ।
ਲੈਂਦੇ, ਕੁਛ ਨਹੀਂ ਹੁੰਦਾ, ਹੁਣ ਆਈ ਤਾਂ ਹੈਗੀ ਆ 2 ਮਿੰਟ।
ਉਹ ਨਹੀਂ ਨਹੀਂ ਵੀਰੇ, ਮੁੜ ਕੇ ਨਾ ਐਵੇਂ ਪਿੱਛੇ ਆ ਜਾਊਗਾ, ਉਹਦੇ ਵੀ ਬਹੁਤ ਕਲੇਸ਼ ਹੋਇਆ, ਪਤਾ ਲੱਗ ਗਿਆ ਉਹਨੂੰ ਵੀ ਮੈਂ ਇੱਧਰ ਆਈ ਸੀਗੀ।
ਕੁੜੀਏ ਮੇਰੀ ਗੱਲ ਸੁਣ, ਵਗ ਜਾ, ਪਰ ਜ਼ਿੰਮੇਵਾਰੀ ਤੇਰੀ ਹੋਊ, ਇਹਨੂੰ ਸਾਡੇ ਘਰੇ ਛੱਡ ਕੇ ਜਾਨੀ ਆ।
ਓਹੋ ਭੂਆ, ਐ ਕਿਉਂ ਕਰੀ ਜਾਂਦੀ ਆ? ਮਨਿੰਦਰ ਕਿਹੜਾ ਬਗਾਨੀ ਆ ਹੈ? ਚਲ ਐ ਮੰਨਿਆ ਸਿੰਦਰਪਾਲ ਤੇ ਉਹਨਾਂ ਤੇ ਤਾਂ ਨਹੀਂ ਯਕੀਨ ਆਉਂਦਾ, ਇਹ ਤਾਂ ਨਹੀਂ ਆਪਣਾ ਮਾੜਾ ਕਰਦੀ।
ਚੱਲ ਕੋਈ ਨਾ, ਯਕੀਨ ਤਾਂ ਪੁੱਤ ਕਿਸੇ ਤੇ ਵੀ ਨਹੀਂ ਕਰਨਾ ਚਾਹੀਦਾ, ਬਸ ਆਪਦੇ ਆਪ ਤੇ ਹੀ ਯਕੀਨ ਰੱਖੋ। ਚੱਲ ਕੋਈ ਨਾ ਭਾਈ, ਜੇ ਜਵਾਕ ਕਹਿੰਦੇ ਨੇ ਤਾਂ ਕੰਮ ਤੇ ਲੱਗ ਜੂਗੀ, ਬਸ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ ਇਹ ਜਾਂ ਹੋਣੀਆਂ ਚਾਹੀਦੀਆਂ ਨੇ ਪੂਰੀਆਂ।
ਹਾਂ ਹਾਂ, ਕੋਈ ਗੱਲ ਨੀ ਭੂਆ ਜੀ, ਤੁਸੀਂ ਸਮਝਾ ਦਿਓ ਇਹਨੂੰ, ਮੈਂ ਚੱਲਦੀ ਆ। ਠੀਕ ਹੈ ਵੀਰੇ।
ਠੀਕ ਹੈ ਮਨਿੰਦਰ, ਚੱਲ ਧਿਆਨ ਨਾਲ ਜਾਈ।
ਚੱਲ ਕੋਈ ਨਹੀਂ ਭੂਆ, ਤੂੰ ਵੀ ਐਵੇਂ ਸਾਂਸਾ ਨਾ ਕਰਿਆ ਕਰ, ਇਹਨੂੰ ਕੰਮ ਧੰਦਾ ਦੱਸੋ ਜਿਹੜਾ ਕਰਨਾ, ਠੀਕ ਆ?
ਠੀਕ ਹੈ।
ਬਾਕੀ ਰੋਟੀ ਪਾਣੀ ਖਵਾਓ, ਮੈਨੂੰ ਵੀ ਭੁੱਖ ਲੱਗੀ ਪਈ ਆ। ਆਜੋ, ਆ ਜਾ ਹਰਪ੍ਰੀਤ, ਤੂੰ ਵੀ ਲੈ ਲੈ ਦਵਾਈ।
ਆ ਜਾ ਅੰਦਰ।
ਐਂ ਕਰ ਭਾਈ, ਚਾਹ ਪਾ ਦਿੰਨੀ ਆ ਮੈਂ, ਚਾਹ ਪੀ ਲੈ, ਫਿਰ ਆ ਬੇੜਾ ਬੂੜਾ ਧੋ ਦੀ ਪਹਿਲਾਂ।
ਠੀਕ ਹੈ।
ਤੇਰਾ ਨਾਮ ਕੀ ਆ?
ਮੇਰਾ ਨਾਮ ਕੰਮੋ ਹੈ ਜੀ।
ਕੰਮੋ, ਆ ਜਾ ਅੰਦਰ।
ਠੀਕ ਹੈ, ਚਲੋ ਮੈਂ ਆਉਂਦੀ। ਕੋਈ ਗੱਲ ਨਹੀਂ, ਤੁਸੀਂ ਕੰਮ ਵਾਲੀ ਨਹੀਂ, ਆਪਦੀ ਬਰਬਾਦੀ ਘਰੇ ਵਾੜੀ ਹੈਗੀ। ਸਾਰੇ ਕੰਮ ਤੁਹਾਡੇ ਰਾਸ ਕਰ ਦੂੰਗੀ। ਆ ਗਈ ਨਾ ਕੰਮੋ। ਸੱਚ ਮੈਂ ਤਾਂ ਮੈਡਮ ਨੂੰ ਵੀ ਫੋਨ ਕਰਨਾ, ਦੱਸ ਹੀ ਦੇਵਾਂ ਵੀ ਕੰਮ ਸੈੱਟ ਹੋ ਗਿਆ ਤੇ ਵਿਚਾਰੀ ਜੀ ਬਣ ਜਾ, ਕਿਤੇ ਐਵੇਂ ਨਾ ਸਾਰੇ ਕੰਮ ਖਰਾਬ ਹੋ ਜਾਏ।
ਇਹਦਾ ਫੋਨ ਕਾਹਤੋਂ ਆ ਗਿਆ ਹੋਣਾ? ਕੋਈ ਸੁੱਖ ਦਾ ਸੁਨੇਹਾ ਹੀ ਦੇਵੇ।
ਹੈਲੋ।
ਹਾਂ ਕੰਮੋ, ਕੀ ਹਾਲ ਹੈ?
ਹਾਂਜੀ ਮੈਡਮ,
ਹਾਂ,
ਆਪਣਾ ਪਲਾਨ ਸਕਸੈਸਫੁਲ ਹੋ ਗਿਆ।
ਸੱਚੀ? ਲੈ ਆ ਤਾਂ ਫਿਰ ਬਾਹਲੀ ਵਧੀਆ ਗੱਲ ਹੈਗੀ।
ਬਾਹਲੀ ਵਧੀਆ ਕਿ ਮੈਡਮ ਮੇਰੀ ਗੱਲ ਸੁਣੋ, ਜਿਵੇਂ ਆਪਾਂ ਸੋਚਿਆ ਸੀ ਨਾ ਬਿਲਕੁਲ ਉਸੇ ਤਰ੍ਹਾਂ ਹੀ ਹੋਇਆ ਸਾਰਾ ਕੁਛ।
ਹੂੰ ਹੂੰ
ਤੁਹਾਡੀ ਵੱਡੀ ਨੂੰਹ ਆ ਨਾ ਜਿਹੜੀ, ਆਪੇ ਮੇਰੇ ਪਿੱਛੇ ਆ ਗਈ।
ਹੂੰ। ਹਾਂ, ਅੱਛਾ।
ਜਿਵੇਂ ਤੁਸੀਂ ਦੱਸਦੇ ਸੀ, ਇੰਨੀ ਭੋਲੀ, ਇੰਨੀ ਭੋਲੀ, ਮੈਨੂੰ ਆਪ ਹੀ ਉੱਥੋਂ ਤੱਕ ਲੈ ਗਈ।
ਹੂੰ ਹੂੰ।
ਮੈਨੂੰ ਕਹਿੰਦੀ ਮੇਰੀ ਸੱਸ ਨੂੰ ਨਾ ਪਤਾ ਲੱਗ ਜੂ, ਕਹਿੰਦੀ ਮੇਰੇ ਬਾਰੇ ਤਾਂ ਦੱਸੀ ਨਾ ਕਿਸੇ ਨੂੰ, ਭੈਣ ਬਣ ਕੇ ਤਰਲੇ ਮਿੰਨਤਾਂ ਇਹ ਕਰਦੀ ਸੀ ਮੇਰੇ।
ਅੱਛਾ। ਹਾਂ, ਮੇਰੀ ਗੱਲ ਸੁਣ ਕੰਮੋ, ਜਿਵੇਂ ਆਪਾਂ ਪਲਾਨ ਸੋਚਿਆ ਨਾ, ਬਸ ਉਵੇਂ ਹੀ ਹੋਣਾ ਚਾਹੀਦਾ। ਦੇਖੀ ਕਿਤੇ ਗੱਡੀ ਪਟੜੀ ਤੋਂ ਨਾ ਲੈ ਜੇ।
ਨਾ ਨਾ ਮੈਡਮ, ਵੈਸੇ ਉਹ ਮੂਹਰਲੀ ਅੱਕਰੀ ਜਿਹੀ ਬੜੀ ਸੀ, ਮੰਨਦੀ ਨਹੀਂ ਸੀਗੀ। ਕਹਿੰਦੀ ਨਹੀਂ, ਕੰਮ ਵਾਲੀ ਦੀ ਤਾਂ ਲੋੜ ਹੀ ਨਹੀਂ ਹੈਗੀ। ਪਰ ਮਨਿੰਦਰ ਨੇ ਕਿਵੇਂ ਨਾ ਕਿਵੇਂ ਕਹਿ ਕੇ ਮੈਨੂੰ ਰਖਾਈ ਦਿੱਤਾ।
ਨਾਲੇ ਮੇਰੀ ਗੱਲ ਸੁਣ, ਰਾਣੀ ਤੋਂ ਥੋੜੀ ਜਿਹੀ ਉੱਥੇ ਤੂੰ ਚੁਕੰਨੀ ਰਹੀਂ, ਉਹ ਬਹੁਤ ਤੇਜ਼ ਹੈਗੀ।
ਉਹ ਤਾਂ ਗੱਲਾਂ ਤੋਂ ਹੀ ਲੱਗਦੀ ਸੀ, ਉਹ ਤਾਂ ਰੱਖ ਕੇ ਖੁਸ਼ ਹੀ ਨਹੀਂ ਸੀ ਕੰਮ ਤੇ। ਕੇਰਾਂ ਤਾਂ ਮੈਂ ਡਰ ਗਈ ਸੀਗੀ, ਮੈਂ ਕਿਹਾ ਕੰਮ ਨਹੀਂ ਬਣਦਾ, ਪਰ ਨਹੀਂ, ਪਰ ਮਨਿੰਦਰ ਨੇ ਸਾਰਾ ਕੁਝ ਸੈੱਟ ਕਰ ਹੀ ਦਿੱਤਾ।
ਮੇਰੀ ਗੱਲ ਸੁਣ ਕੰਮੋ, ਜਿਹੜਾ ਤੈਨੂੰ ਮੈਂ ਕਿਹਾ ਨਾ ਵੀ ਪੂਰਾ ਪੂਰਾ ਖਬਰ ਮੈਨੂੰ ਲਿਆ ਕੇ ਦਿੰਦੀ ਰਹੀ ਇਹਨਾਂ ਦੀ।
ਤੁਸੀਂ ਟੈਨਸ਼ਨ ਨਾ ਲਓ, ਹੁਣ ਇੱਕ ਵਾਰੀ ਤਾਂ ਇਹਨਾਂ ਦਾ ਭਰੋਸਾ ਜਿੱਤਣਾ ਗਾ ਆਪਾਂ, ਇੱਕ ਵਾਰੀ ਐਂਟਰੀ ਹੋ ਗਈ ਨਾ, ਹੁਣ ਅੱਗੇ ਅੱਗੇ ਦੇਖੋ ਹੁੰਦਾ ਕੀ ਆ।
ਹਾਂ। ਹਾਂ, ਬਸ ਇੱਕ ਵਾਰੀ ਕੇਰਾਂ ਇਹਨਾਂ ਤੇ ਆਪਦਾ ਯਕੀਨ ਬਣਾ ਲਾ, ਫੇਰ ਦੇਖੀ ਇਹਨਾਂ ਦੇ ਸਾਰੇ ਪਲਾਨ ਚੌਪਟ ਕਰਦੇ ਆਪਾਂ।
ਵੈਸੇ ਰਾਣੀ ਤੇਜ਼ ਬਹੁਤ ਆ ਮੈਡਮ, ਕਹਿਣ ਨੂੰ ਤਾਂ ਕੀ ਕਹਿਣਾ।
ਤੇਜ਼ ਤਾਂ ਤੇਜ਼ ਨਹੀਂ, ਬਹੁਤ ਤੇਜ਼। ਉਹਦੇ ਜਿੰਨਾ ਤਾਂ ਸ਼ਾਤਰ ਦਿਮਾਗ ਕੋਈ ਹੈ ਹੀ ਨਹੀਂ, ਜਿੰਨੀ ਉਹ ਕਹਾਉਂਦੀ ਆ ਆਪਦੇ ਆਪ ਨੂੰ। ਚੱਲ ਕੋਈ ਨਹੀਂ, ਆਪਾਂ ਉਹਦੀ ਵਕਾਲਤਗਿਰੀ ਨਾ ਰੋਲ ਕੇ ਰੱਖ ਦਾਂਗੇ।
ਕੋਈ ਨਾ, ਕੰਮੋ ਉਹਦੀ ਵੀ ਮਾਂ ਗੀ, ਟੈਨਸ਼ਨ ਨਾ ਲਓ, ਪਤਾ ਲੱਗੂਗਾ ਜਦੋਂ ਵਾਹ ਪਊਗਾ ਮੇਰੇ ਨਾਲ।
ਬਸ ਕੰਮੋ, ਪੈਸਿਆਂ ਦਾ ਤੂੰ ਫਿਕਰ ਨਾ ਕਰੀ ਤੇ ਕੰਮ ਦਾ ਫਿਕਰ ਮੈਨੂੰ ਨਾ ਕਰਨ ਨਹੀਂ।
ਬਸ ਮੈਡਮ, ਟੈਨਸ਼ਨ ਨਾ ਲਿਓ, ਠੀਕ ਹੈ? ਤੁਸੀਂ ਮੇਰਾ ਖਿਆਲ ਰੱਖੋ, ਮੈਂ ਤੁਹਾਡਾ, ਬਸ ਇਹੀ ਆਪਣਾ ਰਿਸ਼ਤਾ ਗਾ। ਇੱਕ ਗੱਲ ਹੋਰ
ਬਸ ਬਸ, ਤੇਰੇ ਸਿਰ ਤੇ ਮੈਨੂੰ ਕੋਈ ਵੀ ਫਿਕਰ ਨਹੀਂ ਹੈਗਾ। ਬਸ ਪੈਸਿਆਂ ਦੀ ਚਿੰਤਾ ਤਾਂ ਜਮੀ ਨਾ ਕਰੀ।
ਨਾਲੇ ਮੈਡਮ ਇੱਕ ਗੱਲ ਮੇਰੀ ਹੋਰ ਸੁਣੋ ਧਿਆਨ ਨਾਲ।
ਹਾਂ।
ਮੈਨੂੰ ਤੁਸੀਂ ਮੈਸੇਜ ਕਰਨਾ ਜਦੋਂ ਵੀ ਕਰਨਾ, ਫੋਨ ਮੈਂ ਇੱਧਰੋਂ ਆਪੇ ਕਰੂੰਗੀ।
ਠੀਕ ਹੈ। ਠੀਕ ਹੈ ਕੰਮੋ।
ਜਦੋਂ ਮੈਂ ਇਕੱਲੀ ਹੋਊਂਗੀ ਨਾ, ਮੈਂ ਆਪੇ ਫੋਨ ਕਰੂੰਗੀ, ਠੀਕ ਹੈ ਤੁਹਾਨੂੰ?
ਹਾਂ, ਬਸ ਹੁਣ ਆਪਣਾ ਕੰਮ ਨਾ ਸਿਰੇ ਲਾ ਦੀ ਤੂੰ, ਬਾਕੀ ਰੱਬ ਤੇ ਛੱਡ ਦਿਆਂ ਡੋਰੀਆਂ।
ਬਸ ਤੁਸੀਂ ਤਾਂ ਇਹ ਸਮਝੋ ਤੁਹਾਡੀਆਂ ਪੰਜੇ ਘਿਓ 'ਚ ਹੋਣ ਵਾਲੀਆਂ ਹੁਣ।
ਚੱਲ ਆ ਤਾਂ ਤੂੰ ਮੈਨੂੰ ਬਾਹਲੀ ਵਧੀਆ ਖੁਸ਼ਖਬਰੀ ਦਿੱਤੀ ਹੈ।
ਚਲੋ ਠੀਕ ਹੈ ਮੈਮ, ਮੈਂ ਰੱਖਦੀ ਹਾਂ ਹੁਣ ਫੋਨ।
ਹਾਂ, ਠੀਕ ਹੈ ਕੰਮੋ, ਠੀਕ ਹੈ।
ਓਕੇ ਜੀ, ਓਕੇ।
ਲੈ ਕੰਮੋ ਸੱਚੀ ਮੇਰੇ ਤਾਂ ਬਹੁਤ ਕੰਮ ਦੀ ਚੀਜ਼ ਹੈ। ਤਸੱਲੀਆਂ ਤਾਂ ਬਥੇਰੀਆਂ ਦਿੰਦੀ ਹੈ, ਪਰ ਮੈਨੂੰ ਪੂਰਾ ਯਕੀਨ ਹੈ ਇਹਦੇ ਤੇ, ਇਹ ਕੰਮ ਕਰਕੇ ਹੀ ਛੱਡੂਗੀ। ਸ਼ੁਕਰ ਹੈ ਰੱਬਾ, ਤੂੰ ਵੀ ਅੰਕੇ ਦੇ ਨਾਲ ਅੰਕਾ ਭੇੜ ਹੀ ਦਿੰਦਾ।
ਚੱਲ ਪੈਸੇ ਵੀ ਸੈਂਡ ਹੋ ਗਏ। ਇੱਕ ਵਾਰੀ ਉਹਨੂੰ ਫੋਨ ਕਰਕੇ ਦੱਸਦਾ ਵੀ ਮੈਂ ਹੀ ਪੈਸੇ ਪਵਾਏ ਨੇ। ਇੱਕ ਤਾਂ ਇਹ ਨਹੀਂ ਪਤਾ ਵੀ ਟਾਈਮ ਸਿਰ ਮੇਰਾ ਫੋਨ ਚੱਕੇ ਜਾਂ ਨਾ ਚੱਕੇ।
ਮਰ ਜਾਣਾ, ਫੋਨ ਹੀ ਨੀ ਚੱਕਦਾ ਹੈਗਾ, ਪਤਾ ਨਹੀਂ ਕਿੱਥੇ ਬੈਠਾ ਆ।
Your call has been forwarded to voice.
ਇਹਦੇ ਨਾ ਜਦ ਤੱਕ ਪੈਸੇ ਪਾਉਣੇ ਹੁੰਦੇ ਨਾ, ਉਦੋਂ ਤਾਂ ਫੋਨ ਤੇ ਫੋਨ ਕਰੀ ਜਾਊਗਾ, ਜਦੋਂ ਪੈ ਜਾਂਦੇ ਉਦੋਂ ਫੋਨ ਹੀ ਨਹੀਂ ਚੱਕਦਾ ਹੈਗਾ। ਚੱਕ ਲੈਂਦੇ ਫੋਨ, ਇਹਨੂੰ ਦੱਸਦੀ ਆ ਮੈਂ ਕਿਹੜੇ ਖਲ ਖੁੰਝੇ ਬੈਠਾ ਹੈ। ਹੈਲੋ, ਹਾਂ ਮੈਂ ਤਾਂ ਠੀਕ ਆ, ਤੂੰ ਸੁਣਾ ਕਿਵੇਂ ਆ? ਫਰਕ ਹੈ ਹੁਣ ਦਵਾਈਆਂ ਨਾਲ? ਅੱਛਾ ਚੱਲ ਕੋਈ ਨਾ, ਹੌਲੀ ਹੌਲੀ ਠੀਕ ਹੋ ਜਾਏਗਾ। ਤੇ ਮੇਰੀ ਗੱਲ ਸੁਣ, ਮੈਂ ਨਾ ਤੈਨੂੰ 3000 ਪਾਏ ਸੀਗੇ, ਉਹ ਆ ਗਏ ਤੇਰੇ ਕੋਲ? ਯਾਰ ਕਮਾਲ ਕਰੀ ਜਾਂਦਾ, ਮੈਂ ਤਾਂ ਆਹ ਪੈਸੇ ਦਾ ਨਾ ਇੰਤਜ਼ਾਮ ਹੀ ਬੜਾ ਔਖਾ ਕਰਿਆ। ਹੁਣ ਵੀ ਦੁਕਾਨ ਤੇ ਗਈ ਸੀਗੀ, ਮੇਰੇ ਕੋਲ ਕਿਹੜਾ ਗੂਗਲ ਪੇ ਚੱਲ ਰਿਹਾ, ਕਿਸੇ ਦੁਕਾਨ ਵਾਲੇ ਤੋਂ ਕਰਵਾਏ ਸੀਗੇ ਮੈਂ ਗੂਗਲ ਪੇ। ਮੇਰੀ ਗੱਲ ਸੁਣ ਲਾ, ਇੰਨੇ ਕੁ ਹੀ ਪੈਸੇ ਸੀ ਮੇਰੇ ਕੋਲ, ਹੋਰ ਪੈਸੇ ਦਾ ਇੰਤਜ਼ਾਮ ਮੈਂ ਨਹੀਂ ਕਰ ਸਕਦੀ, ਸਿੱਧੀ ਜਿਹੀ ਗੱਲ ਦੱਸਾਂ ਤਾਂ। ਫਿਰ ਠੀਕ ਹੈ, ਤੈਨੂੰ ਵੀ ਪਤਾ ਆ ਮੈਂ ਉਰੇ ਕਿਵੇਂ ਰਹਿਣੀ ਕਿਵੇਂ ਨਹੀਂ, ਹਾਲਾਤ ਹੀ ਮੇਰੇ ਮਾੜੇ ਚੱਲੀ ਜਾਂਦੇ ਨੇ। ਓ ਯਾਰ ਮੇਰਾ ਨਾ ਦਿਮਾਗ ਐ ਨਾ ਖਰਾਬ ਕਰ, ਸਮਝ ਆ ਗਈ ਨਾ? ਜੇ ਇੰਨੇ ਪੈਸੇ ਦੀ ਲੋੜ ਆ ਨਾ, ਕਿਸੇ ਹੋਰ ਤੋਂ ਮੰਗ ਲਾ ਉਧਾਰੇ। ਆਹੋ ਚੱਲ ਚੰਗਾ ਯਾਰ, ਬਕਵਾਸ ਨਾ ਕਰ।
ਕੀ ਗੱਲ, ਘਰ ਦੇ ਕੰਮ ਮੁੱਕ ਗਏ ਜਿਹੜਾ ਉਰੇ ਆਸ਼ਕ ਨਾਲ ਗੱਲਾਂ ਕਰਦੀ ਆਂ ਫੋਨ ਤੇ?
ਮੂੰਹ ਸਾਂਭ ਕੇ ਗੱਲ ਕਰ, ਨਾਲੇ ਤੈਨੂੰ ਕੀ ਮਤਲਬ ਹੈ ਮੈਂ ਕਿਸੇ ਮਰਜ਼ੀ ਨਾਲ ਗੱਲ ਕਰਾਂ? ਮੇਰੀ ਲਾਈਫ 'ਚ ਇੰਟਰਫੇਅਰ ਨਾ ਕਰਿਆ ਕਰ, ਠੀਕ ਹੈ ਨਾ?
ਕਿਉਂ, ਕੀ ਗੱਲ? ਮੇਰੀ ਡਿਊਟੀ ਲੱਗੀ ਐ ਤੇਰੇ ਤੇ ਨਿਗਾਹ ਰੱਖਣ ਦੀ ਤੇ ਤੇਥੋਂ ਘਰ ਦਾ ਸਾਰਾ ਕੰਮ ਕਰਾਉਣ ਦੀ।
ਘਰ ਦੇ ਕੰਮ ਵਾਸਤੇ ਨਿਗਾਹ ਰੱਖਣ ਨੂੰ ਕਿਹਾ ਹੈ ਤੈਨੂੰ ਮੇਰੀ ਮੰਮੀ ਨੇ, ਠੀਕ ਹੈ? ਆ ਫੋਨ 'ਚ ਇੰਟਰਫੇਅਰ ਕਰਨ ਦੀ ਲੋੜ ਨਹੀਂ ਹੈਗੀ।
ਹਾਂ, ਤਾਂ ਹੀ ਕਹਿਨੀ ਆ ਨਾ ਵੀ ਘਰ ਦੇ ਕੰਮ ਤਾਂ ਕਰ ਲੈ, ਗੋਹਾ ਤਾਂ ਪਸ਼ੂਆਂ ਥੱਲੇ ਇੰਨਾ ਇੰਨਾ ਪਿਆ ਨਾ, ਕਦੋਂ ਪਸ਼ੂਆਂ ਨੂੰ ਅੰਦਰ ਕਰਾਂਗੇ ਤੇ ਕਦੋਂ ਬਾਹਰ ਕੱਢਾਂਗੇ? ਜੇ ਗੋਹਾ ਚੱਕੇਂਗੀ ਤਾਂ ਹੀ ਮਾੜਾ ਮੋਟਾ ਥਾਂ ਸੁੱਕੂਗਾ ਉੱਥੋਂ।
ਐਨੀ ਸੋਚ ਹੈ, ਆਪ ਹੀ ਕਰ ਲੈ ਕੰਮ ਕਰ, ਤੈਨੂੰ ਕਾਹਦੇ ਲਈ ਰੱਖਿਆ ਉਰੇ?
ਤੇਰਾ ਅਚਾਰ ਪਾਉਣਾ ਉਰੇ? ਤੂੰ ਕੰਮ ਜੋਗੀ ਵੀ ਨਹੀਂ ਹੈਗੀ, ਊਂ ਤਾਂ ਤੂੰ ਨਹੀਂ ਕੁਛ ਕਰ ਸਕਦੀ।
ਤੈਨੂੰ ਤਨਖਾਹ ਕਾਹਦੀ ਦਿੰਨੇ ਆ ਅਸੀਂ? ਤੇਥੋਂ ਵੀ ਕੰਮ ਕਰਾਉਣਾ ਐਵੇਂ, ਠੀਕ ਹੈ?
ਨਾ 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 ਨਾ, ਤੇਰੇ ਤੇ ਨਿਗਾਹ ਰੱਖਣ ਵਾਸਤੇ ਤੇ ਘਰ ਦਾ ਸਾਰਾ ਕੰਮ ਕਰਾਉਣ ਵਾਸਤੇ ਇਹਦੀ ਤਨਖਾਹ ਮਿਲਦੀ ਹੈ ਮੈਨੂੰ।
ਆਹੋ, ਸੀਸੀਟੀਵੀ ਕੈਮਰਾ ਤਾਂ ਤੂੰ ਹੀ ਹੈ ਨਾ।
ਹਾਂ, ਆਹ ਦੇਖ ਲੈ, ਬਿਨਾਂ ਵਾਈਫਾਈ ਤੋਂ ਚੱਲਦਾ ਹੈ।
ਗੱਲਾਂ ਤਾਂ ਤੇਥੋਂ ਜਿੰਨੀਆਂ ਮਰਜ਼ੀ ਕਰਵਾ ਲਓ, ਜਾ ਕੇ ਆਪਦਾ ਕੰਮ ਕਰ ਲਾ, ਮੇਰੇ ਤੇ ਨਿਗਾਹ ਬਾਅਦ ਚੋਂ ਰੱਖ ਲਈਂ।
ਅੱਛਾ, ਹੁਣ ਤੂੰ ਮੈਨੂੰ ਦੱਸੇਂਗੀ ਵੀ ਮੈਂ ਕੀ ਕੰਮ ਕਰਨਾ ਹੈ ਤੇ ਕੀ ਨਹੀਂ ਕਰਨਾ? ਐਦੂੰ ਪਹਿਲਾਂ ਤੇਰੀ ਸੱਸ ਨੂੰ ਬਾਜ ਮਾਰਾਂ, ਜਾ ਕੇ ਗੋਹਾ ਸਿੱਟ ਲੈ। ਨਾਲੇ ਹੁਣ ਨਵੇਂ ਸਾਲ ਦੀਆਂ ਆਸ਼ਕ ਨੂੰ ਵਧਾਈਆਂ ਦੇ ਤਾਂ ਦਿੱਤੀਆਂ, ਹੁਣ ਕਿਹੜਾ ਕੋਈ ਮਗਰ ਕਸਰ ਰਹਿ ਗਈ?
ਦੇਤੀ ਆ ਫਿਰ, ਤੈਨੂੰ ਕਾਹਦਾ ਸਾੜਾ ਲੱਗਦਾ ਹੈ?
ਨਾ ਨਾ ਨਾ, ਮੈਨੂੰ ਸਾੜਾ ਨਹੀਂ ਹੈਗਾ। ਵਧਾਈਆਂ ਦਾ ਕੰਮ ਨਿਬੜ ਗਿਆ, ਕੰਮ ਕਰ ਲੈ ਜਾ ਕੇ। ਜੇ ਨਹੀਂ ਕਰਨਾ ਫਿਰ ਮੈਂ ਜਾਵਾਂ ਤੇਰੀ ਸਾਸੂ ਮਾਂ ਲਵੇ, ਬੁਲਾ ਕੇ ਲਿਆਵਾਂ?
ਹਾਏ ਰੱਬਾ, ਇੰਨਾ ਮਾੜਾ ਸਮਾਂ ਵੀ ਤੂੰ ਦਿਖਾਏਂਗਾ ਇਹ ਤਾਂ ਕਦੇ ਸੋਚਿਆ ਹੀ ਨਹੀਂ ਸੀ। ਇੱਕ ਨੌਕਰਾਣੀ ਨੂੰ ਇੱਕ ਮਾਲਕਣ ਦੇ ਕੋਲ ਐਵੇਂ ਨਿਗਾਹ ਰੱਖਣ ਨੂੰ।
ਕਦੇ ਸੋਚਿਆ ਨਹੀਂ ਸੀਗਾ ਵੀ ਇਹਦੇ ਥੱਲੇ ਲੱਗ ਕੇ ਕੰਮ ਕਰਨਾ ਪੈਣਾ।
ਮੈਂ ਵੀ ਨਹੀਂ ਤੀ ਸੋਚਿਆ। ਅੱਛਾ, ਮੇਰੇ ਥੱਲੇ? ਤੇਰੀ ਕਿਸਮਤ ਤੇ ਫੁੱਟੀ ਹੋਈ ਐ। ਤੂੰ ਦੇਖ, ਇਸ ਘਰ ਦੀ ਮਾਲਕਣ ਹੋ ਕੇ ਵੀ ਨਾ ਨੌਕਰਾਣੀ ਦੇ ਥੱਲੇ ਕੰਮ ਕਰਦੀ ਐ। ਤੇ ਮੈਨੂੰ ਤੂੰ ਚਾਹੇ ਨੌਕਰਾਣੀ ਸਮਝ, ਫੇਰ ਵੀ ਮੇਰਾ ਆਰਡਰ ਤਾਂ ਤੇਰੇ ਤੇ ਚੱਲਦੀ ਐ। ਤੇ ਇਸ ਘਰ ਦੀ ਮਾਲਕਣ ਪਤਾ ਕੌਣ ਐ? ਤੇਰੀ ਜਿਹੜੀ ਵੱਡੀ ਸੌਕਣ ਐ ਉਹ, ਤੂੰ ਨਹੀਂ ਹੈਗੀ। ਤੂੰ ਤਾਂ ਨੌਕਰਾਣੀ ਤੋਂ ਵੀ ਗਈ ਗੁਜ਼ਰੀ ਐ।
ਤੈਨੂੰ ਜੇ ਪਹਿਲੇ ਵਾਲੀ ਹਿਸਟਰੀ ਪਤਾ ਹੋਵੇ ਤਾਂ ਦੱਸਾਂ ਮੈਂ?
ਦੱਸ ਦੇ।
ਉਹ ਪਹਿਲੇ ਕੰਮ ਨਾ ਉਹ ਤੋਂ ਮੈਂ ਕਰਵਾਉਂਦੀ ਸੀ ਤੇ ਮੈਂ ਐਸ਼ ਕਰਦੀ ਸੀ, ਤੇ ਹੁਣ ਜੇ ਮਾੜਾ ਸਮਾਂ ਮੇਰੇ ਤੇ ਆ ਗਿਆ ਤਾਂ ਫੇਰ ਕੀ ਹੈ, ਚੰਗਾ ਟਾਈਮ ਵੀ ਆ ਜਾਊਗਾ।
ਕੋਈ ਨਾ, ਉਹਦੇ ਵਾਲਾ ਮਾੜਾ ਟਾਈਮ ਲੰਘ ਗਿਆ, ਉਹ ਤੇ ਹੁਣ ਚੰਗਾ ਟਾਈਮ ਹੈ। ਪਰ ਜਿਹੜਾ ਮਾੜਾ ਟਾਈਮ ਤੇਰੇ ਤੇ ਆਇਆ ਨਾ, ਇਹ ਨਹੀਂ ਸਾਰੀ ਜ਼ਿੰਦਗੀ ਜਾਂਦਾ ਜਿੰਨਾ ਚਿਰ ਤੂੰ ਇਸ ਘਰੇ ਰਹੇਂਗੀ। ਜੇ ਇਸ ਘਰੋਂ ਤੂੰ ਬਾਗੀ, ਫੇਰ ਮੈਨੂੰ ਲੱਗਦਾ ਤੇਰੇ ਦਿਨ ਮਾੜੇ ਮੋਟੇ ਫੁਰ ਜਾਣਗੇ, ਫੇਰ ਸ਼ਾਇਦ ਤੇਰੇ ਤੇ ਚੰਗਾ ਦਿਨ ਆ ਜੇ। ਤੇ ਜਾ ਕੇ ਕੰਮ ਕਰ ਲੈ, ਮੇਰਾ ਦਿਮਾਗ ਨਾ ਖਰਾਬ ਕਰ।
ਆਹ ਬੰਨੇ ਤੇਰੇ ਮੇਰੇ ਹੱਥ, ਮੇਰਾ ਵੀ ਦਿਮਾਗ ਨਾ ਖਰਾਬ ਕਰ, ਤੇ ਮੈਂ ਤਾਂ ਉਹੀ ਨਾ ਮੱਥਾ ਲਾਵਾਂ ਮੈਂ।
ਹਾਂ, ਮੇਰੇ ਨਾਲ ਕਾਹਨੂੰ ਮੱਥਾ ਲਾਉਣਾ ਹੈ? ਮੈਂ ਕਿਹੜਾ ਤੇਰਾ ਬੁਆਏਫ੍ਰੈਂਡ ਆ? ਮੱਥਾ ਤਾਂ ਉਹਦੇ ਨਾਲ ਲਾ ਜਿਹਦੇ ਨਾਲ ਫੋਨ ਤੇ ਲੱਗੀ ਹੋਈ ਤੀ। ਕਮਾਲ ਕਰਦੀ ਐ ਕੋਰ ਕਿਰਲੀ ਜੀ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਨੀ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਨੀ, ਔਖੇ ਵੇਲੇ ਕੰਮ ਆਊਗਾ। ਧਰਮੀ ਬੰਦੇ ਪਾਰ ਲੰਘ ਗਏ, ਪਾਪੀ ਬੈਠ ਕੇ ਪੱਤਣ ਤੇ ਰੋਂਦ। ਓਹੋ, ਰੱਬ ਦਾ ਨਾਮ ਹੀ ਨਹੀਂ ਕੋਈ ਲੈਣ ਦਿੰਦਾ ਹੈ। ਸ਼ੈਤਾਨ ਦਾ ਫੋਨ, ਇਹ ਕੀ ਕਹਿੰਦਾ ਹੁਣ?
ਹੈਲੋ।
ਹੈਲੋ।
ਕੁੜਮਣੀ ਸਾਹਿਬਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਕੀ ਗੱਲ, ਬਿਮਾਰ ਹੋ?
ਨਹੀਂ ਨਹੀਂ, ਠੀਕ ਹੈ ਜੀ, ਕੁਛ ਨਹੀਂ ਹੋਇਆ ਮੈਨੂੰ।
ਮੈਂ ਕਿਹਾ ਆਵਾਜ਼ ਜੀ ਨਹੀਂ ਨਿਕਲਦੀ ਪਈ, ਮੈਂ ਕੀ ਕਿਤੇ ਸ਼ਾਇਦ ਬਿਮਾਰ ਹੋਵੋ।
ਹਾਂ। ਨਹੀਂ ਨਹੀਂ, ਉਹੀ ਲੱਗਦਾ ਜੀ ਤੁਹਾਨੂੰ, ਠੀਕ ਆ ਮੈਂ।
ਅੱਛਾ ਅੱਛਾ, ਚਲੋ ਫਿਰ ਠੀਕ ਹੈ, ਤੇ ਫਿਰ ਮੈਂ ਤੁਹਾਡੇ ਨਾਲ ਗੱਲ ਕਰ ਹੀ ਲੈਣਾ ਹਨਾ।
ਹਾਂਜੀ, ਦੱਸੋ।
ਲੈ, ਕਮਾਲ ਕਰਦੇ ਹੋ ਤੁਸੀਂ, ਹਜੇ ਤੁਹਾਨੂੰ ਦੱਸਣਾ ਪਊਗਾ ਹੈ? ਮੇਰੀ ਗੱਲ ਸੁਣੋ, 7 ਦਿਨ ਦਿੱਤੇ ਸੀ ਤੁਹਾਨੂੰ ਤੇ ਸੱਤਾਂ ਦੇ ਵਿੱਚੋਂ 6 ਚਲੇ ਗਏ ਆ, ਦਿਨ ਬਚਿਆ ਤੇਰੇ ਕੋਲ ਇੱਕ। ਦੇਖ ਲਾ, ਅਗਲੇ ਪਿਛਲਾ ਸਾਰਾ ਜ਼ੋਰ ਲਾ ਦੇ ਭਾਈ, ਕਿਤੇ ਐ ਨਾ ਹੋਵੇ ਇਹ ਗੱਲ ਆਖੇ ਵੀ ਮੇਰੇ ਕੁੜਮ ਨੇ ਮੈਨੂੰ ਮੌਕਾ ਨਹੀਂ ਦਿੱਤਾ।
ਬਾਈ ਜੀ, ਇੱਕ ਗੱਲ ਕਹਾਂ ਮੈਨੂੰ?
ਹਾਂ।
ਦੇਖੋ, ਆਪਣੀ ਦੁਸ਼ਮਣੀ ਭਲਾ ਕਾਹਦੀ ਹੈ? ਤੁਸੀਂ ਜਿਵੇਂ ਕਹਿੰਦੇ ਸੀ ਨਾ ਵੀ ਮੇਰੀ ਧੀ ਨੂੰ ਵਧੀਆ ਰੱਖਣਾ ਹੈ, ਮਨਿੰਦਰ ਹੁਣ ਇਸ ਘਰ ਦੇ ਵਿੱਚ ਇੰਨੀ ਤਾਂ ਖੁਸ਼ ਹੈ, ਮੈਂ ਤਾਂ ਉਹਨੂੰ ਕਦੇ ਵੀ ਕੁਛ ਨਹੀਂ ਕਹਿੰਦੀ ਹੈਗੀ।
<laughs> ਮੇਰੀ ਗੱਲ ਸੁਣੋ, ਮੇਰੀ ਧੀ ਤਾਂ ਜੇ ਘਰ ਦੇ ਵਿੱਚ ਖੁਸ਼ ਨਾ ਵੀ ਹੋਊਗੀ ਨਾ, ਮੈਂ ਤਾਂ ਇਹੋ ਜਿਹਾ ਬੰਦਾ ਉਹਨੂੰ ਕਿਸੇ ਹਾਲਤ ਤੇ ਵੀ ਖੁਸ਼ ਰੱਖ ਲਊਂਗਾ। ਪਰ ਗੱਲ ਆ ਗਈ ਤੇਰੀ, ਵੇਖ ਲੈ ਅੱਜ ਤੋਂ 20 ਸਾਲ ਪਹਿਲਾਂ ਤੂੰ ਕਿਹੜੇ ਕੌਲ ਕਰਾਰ ਕੀਤੇ ਸੀ ਸਾਡੇ ਨਾਲ, ਕਿਹੜੇ ਬਾਈ ਨਾਲ ਕੀਤੇ ਸੀ, ਵੇਖ ਲੈ ਉਹਨਾਂ ਵਾਅਦਿਆਂ ਦੇ ਉੱਤੇ ਤੂੰ ਪੂਰੀ ਨਹੀਂ ਉਤਰ ਰਹੀ। ਤੇ ਅਸੀਂ ਹਾਂ
ਮੇਰੀ ਗੱਲ ਸੁਣੋ, ਪਿਛਲੀਆਂ ਸਾਰੀਆਂ ਗੱਲਾਂ ਤੇ ਨਾ ਮਿੱਟੀ ਪਾਓ, ਕਿਉਂ ਦੱਬੇ ਮੁਰਦੇ ਪੱਟਦੇ ਹੋਗੇ? ਨਾਲੇ ਤੁਹਾਨੂੰ ਪਤਾ ਨਾ, ਤੁਸੀਂ ਹੁਣ ਜਿਹੜਾ ਕੁਝ ਵੀ ਕਰ ਰਹੇ ਹੋ, ਮਨਿੰਦਰ ਤੇ ਆਕਾਸ਼ ਤੇ ਇਹਦਾ ਬਹੁਤ ਅਸਰ ਹੋਣਾ ਹੈਗਾ। ਕਿਉਂ ਧੀ ਦੀਆਂ ਖੁਸ਼ੀਆਂ ਖਰਾਬ ਕਰਦੇ ਹੋ?
ਮੇਰੇ ਕੁੜਮਣੀ ਸਾਹਿਬ, ਕੁੜਮਣੀ ਸਾਹਿਬ, ਥੋੜਾ ਜਿਹਾ ਦਮ ਤਾਂ ਲਓ, ਮੈਨੂੰ ਵੀ ਬੋਲਣ ਦਾ ਮੌਕਾ ਦਿਓ। ਗੱਲ ਪਤਾ ਕੀ ਹੈ, ਮੈਂ ਕੋਈ ਪੁਰਾਣੀਆਂ ਵਹੀਆਂ ਨਹੀਂ ਪੱਟ ਰਿਹਾ, ਇਹਨਾਂ ਨੂੰ ਪੱਟਣ ਵਾਸਤੇ ਤਾਂ ਤੁਸੀਂ ਮੈਨੂੰ ਮਜਬੂਰ ਕੀਤਾ।
ਹਾਂਜੀ,
ਮੈਂ ਤੁਹਾਨੂੰ ਪਹਿਲਾਂ ਹੀ ਆਖਿਆ ਸੀ ਵੀ ਜਿਹੜੀ ਗੱਲ ਜਿਵੇਂ ਹੈਗੀ ਆ ਨਾ ਤੂੰ ਉਸ ਤਰੀਕੇ ਨਾਲ ਕਰਦੀ ਰਹਿ, ਪਰ ਤੂੰ ਮੇਰੀ ਗੱਲ ਇੱਕ ਨਹੀਂ ਮੰਨੀ। ਹੁਣ ਦੇਖ ਲੈ ਫਿਰ, ਮੈਂ ਤਾਂ ਫਿਰ ਆਪਦੇ ਰਸਤੇ ਤੇ ਆ ਗਿਆ।
ਤੁਸੀਂ ਜਿਹੜਾ ਕੁਝ ਵੀ ਕਰ ਰਹੇ ਹੋ ਨਾ, ਬਹੁਤ ਗਲਤ ਕਰ ਰਹੇ ਹੋ।
ਗਲਤ ਮੈਂ ਕਰ ਰਿਹਾ, ਤੇ ਜਿਹੜਾ ਤੂੰ ਕੁਛ ਕੀਤਾ ਉਹ
ਚਲੋ ਮੈਂ ਮੰਨਿਆ ਵੀ ਮੈਥੋਂ ਗਲਤੀਆਂ ਹੋਈਆਂ ਨੇ, ਪਰ ਹੁਣ ਜਿਹੜੀਆਂ ਗੱਲਾਂ ਰਾਜ ਨੇ ਉਹਨਾਂ ਨੂੰ ਰਾਜ ਹੀ ਰਹਿਣ ਦਿਓ, ਕੀ ਫਾਇਦਾ ਹੈਗਾ?
ਮੇਰੀ ਗੱਲ ਸੁਣ ਬੀਬਾ, ਜਿਹੜੀਆਂ ਤੂੰ ਗਲਤੀਆਂ ਕੀਤੀਆਂ ਨੇ ਨਾ, ਜੇ ਇਹ ਇੱਕ ਗੱਲ ਵੀ ਉਹਨਾਂ ਦੇ ਵਿੱਚੋਂ ਆਕਾਸ਼ ਦੇ ਸਾਹਮਣੇ ਆ ਗਈ ਨਾ, ਤੇ ਤੂੰ ਇਹ ਦੇਖ ਲਈ ਤੇਰੇ ਨਾਲ ਬਣੂਗੀ। ਠੀਕ ਹੈ ਨਾ? ਹਜੇ ਤੇਰੇ ਕੋਲ ਇੱਕ ਦਿਨ ਦਾ ਸਮਾਂ ਮੌਜੂਦ ਹੈ, ਵੇਖ ਲੈ ਬਾਜੀ ਪਲਟ ਦੇ, ਨਹੀਂ ਤਾਂ ਫਿਰ ਵੇਖ ਲੈ ਗੱਲ ਵਿਗੜ ਜਾਣੀ ਹੈ।
ਚਲੋ ਠੀਕ ਹੈ ਜੀ,
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਪਰ ਮੇਰੀ ਗੱਲ ਤੇ ਗੌਰ ਕਰਿਓ, ਮੈਂ ਤੁਹਾਨੂੰ ਫਿਰ ਵੀ ਇਹੀ ਕਹਿਣੀ ਆ।
ਕੋਈ ਗੱਲ ਨਹੀਂ, ਮੈਂ ਤਾਂ ਹੁਣ ਤੱਕ ਗੌਰ ਹੀ ਕਰਦਾ ਆ, 20 ਸਾਲ ਹੋ ਗਏ ਉਸ ਗੱਲ ਨੂੰ। ਬਾਕੀ ਹੁਣ ਤੇਰੇ ਤੇ ਹੈ ਵੀ ਤੈਨੂੰ ਮੇਰੀਆਂ ਗੱਲਾਂ ਦਾ ਕਿੰਨਾ ਕੁ ਅਸਰ ਹੁੰਦਾ ਤੇ ਤੂੰ ਕਿੰਨੀਆਂ ਗੱਲਾਂ ਤੇ ਗੌਰ ਕਰਦੀ ਹੈ। ਠੀਕ ਹੈ ਨਾ?
ਠੀਕ ਹੈ ਬਾਈ,
ਵੇਖ ਲੈ ਕੁੜਮਣੀ ਸਾਹਿਬ, ਤੇਰੇ ਕੋਲ ਸਿਰਫ 24 ਘੰਟੇ ਹੈ, ਜੇ ਕੁਝ ਹੁੰਦਾ ਤਾਂ ਕਰ ਲੈ, ਨਹੀਂ ਤੇ ਫਿਰ ਮੈਂ ਤੇ ਕਰ ਹੀ ਦੇਣਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਏ ਰੱਬਾ, ਹੁਣ ਮੈਂ ਕਿੱਧਰ ਨੂੰ ਜਾਵਾਂ? ਇਹਨੇ ਤਾਂ ਮੈਨੂੰ ਕਿਸੇ ਪਾਸੇ ਜੋਗੀ ਨਹੀਂ ਛੱਡਣਾ। ਇਹ ਤਾਂ ਬੰਦਾ ਆਪਦੀ ਜਿੱਦ ਦਾ ਵੀ ਬਹੁਤ ਪੱਕਾ ਹੈਗਾ। ਹੇ ਰੱਬਾ, ਤੂੰ ਹੀ ਬਚਾਈ ਹੁਣ ਤਾਂ ਮੈਨੂੰ।
ਬੇਬੇ,
ਹਾਂ ਆਕਾਸ਼, ਤੂੰ ਕਿੱਥੇ ਤੁਰਿਆ ਫਿਰਦਾ ਹੈਗਾ? ਮਾੜੀ ਮੋਟੀ ਸੰਗ ਸ਼ਰਮ ਹੈਗੀ ਹੈ ਕਿ ਨਾ, ਵੀ ਘਰੇ ਬਹਿ ਜਾ।
ਕਿਉਂ, ਕੀ ਹੋ ਗਿਆ ਹੁਣ?
ਹੋਣਾ ਕੀ ਹੈ, ਮੈਂ ਇੱਥੇ ਮੁਸੀਬਤਾਂ 'ਚ ਫਸੀ ਫਿਰਦੀ ਆ। ਹਾਂ ਵੇਖ ਲਾ, ਮਨਿੰਦਰ ਦਾ ਪਿਓ ਨਾ ਪਤਾ ਨਹੀਂ ਕੀ ਕਾਗਜ਼ ਪੱਤਰ ਝੂਠੇ 420 ਵਾਲੇ ਤਿਆਰ ਕਰਾਈ ਫਿਰਦਾ ਹੈਗਾ। ਜੇ ਪੁੱਤ ਕਿਤੇ ਜਾ ਕੇ ਅਦਾਲਤ 'ਚ ਰੱਖਤੇ ਨਾ ਇਹਨਾਂ ਨੇ, ਤੇ ਆਪਣੀ ਜ਼ਮੀਨ ਹੱਥੋਂ ਜਾਊ, ਫਿਰ ਕੀ ਕਰਾਂਗੇ? ਉਹਨਾਂ ਨਾਲ ਰਲਿਆ ਫਿਰਦਾ।
ਕੀ ਗੱਲਾਂ ਕਰੀ ਜਾਂਦੀ ਆ ਮਾਤਾ ਤੂੰ? ਮੈਨੂੰ ਤਾਂ ਤੇਰੀ ਗੱਲ ਨਹੀਂ ਸਮਝ ਲੱਗਦੀ। ਕਿਹੜੇ ਕਾਗਜ਼, ਕੀ ਹੈ ਉਹਨਾਂ ਕਾਗਜ਼ਾਂ ਦੇ ਵਿੱਚ ਹੈ? ਕੀ ਉਹਨੇ ਤਿਆਰ ਕਰਾ ਲਿਆ? ਤੇ ਉਹ ਆਪਣੇ ਨਾਲ ਐਂ ਕਾਹਤੋਂ ਕਰੂਗਾ? ਜੇ ਆਪਣੀ ਜ਼ਮੀਨ ਜਾਊਗੀ ਤਾਂ ਉਹਦੀ ਧੀ ਦੀ ਜ਼ਮੀਨ ਵੀ ਜਾਊਗੀ, ਉਹ ਕਿਉਂ ਐਂ ਕਰੂਗਾ?
ਮੈਨੂੰ ਨਹੀਂ ਪਤਾ ਉਹ ਇਹੋ ਜਿਹਾ ਕੁਝ ਕਿਉਂ ਕਰ ਰਿਹਾ ਹੈਗਾ।
ਹਾਂ।
ਜਿਹੜੀ ਲੋਕਾਂ ਦੀ ਚੱਕ ਹੁੰਦੀ ਹੈ ਨਾ, ਬਹੁਤ ਮਾੜੀ ਹੁੰਦੀ ਹੈ। ਤੈਨੂੰ ਪਤਾ ਹੀ ਹੈ, ਇਹ ਸਾਰੇ ਸਿਆਪੇ ਤੇਰੀ ਭੂਆ ਤੇ ਫੁੱਫੜ ਦੇ ਬੀਜੇ ਹੋਏ ਨੇ। ਕਾਲੇ ਹੋਰਾਂ ਨਾਲ ਉਹ ਮਿਲੀ ਹੋਈ ਹੈ, ਗਾਹਾਂ ਇਹਨੂੰ ਮੋਹਰਾ ਬਣਾ ਰਹੇ ਨੇ ਉਹ।
ਭੂਆ ਤੇ ਫੁੱਫੜ। ਹੁਣ ਫਿਰ ਕਰਾਂ ਕੀ? ਮੈਂ ਵੀ ਤਾਂ ਇਹੀ ਕੇਸ ਦੇ ਸਿਲਸਿਲੇ 'ਚ ਹੀ ਤੁਰਿਆ ਫਿਰਦਾ ਹਾਂ। ਜਦੋਂ ਜਾਨਾ ਵਕੀਲ ਨੂੰ ਕਦੇ 20,000 ਦੇ ਆਂਦਾ, ਕਦੇ 40 ਦੇ ਆਂਦਾ। ਤੈਨੂੰ ਪਤਾ ਉਹ ਵਕੀਲ ਨੂੰ ਪੈਸੇ ਦੇਣ ਖਾਤਰ ਹੀ ਆ ਆਪਣੀਆਂ ਤਰੀਕਾਂ ਅੱਗੇ ਅੱਗੇ ਜਾਈ ਜਾਂਦੀਆਂ ਨੇ। ਹੈਂ, ਹੁਣ ਤਾਂ ਮੈਨੂੰ ਵਕੀਲ ਕਹਿੰਦਾ ਸੀ, ਕਹਿੰਦਾ ਜੱਜ ਨਾ ਜਮਾ ਆਖਰੀ ਫੈਸਲੇ ਦੀ ਘੜੀ ਤੇ ਪਹੁੰਚਿਆ ਹੋਇਆ, ਕਹਿੰਦਾ ਮੈਨੂੰ ਐਂ ਲੱਗਦਾ ਵੀ ਆਪਣੇ ਘਰੇ ਸੰਮਨ ਭੇਜੂਗਾ ਉਹ, ਫਿਰ ਤਾਂ ਆਪਾਂ ਨੂੰ ਪੇਸ਼ ਹੋਣਾ ਹੀ ਪਊਗਾ। ਹੁਣ ਤਾਂ ਆਪਾਂ ਪੇਸ਼ ਹੁੰਦੇ ਨਹੀਂ ਉੱਥੇ ਜਾ ਕੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਆਪਣਾ ਬਣੂਗਾ ਕੀ। ਵੀ ਦੱਸ, ਆਪਦੇ ਵੀ ਕਿਤੇ ਬਗਾਨਿਆਂ ਨਾਲ ਰਲਦੇ ਹੁੰਦੇ ਆ ਜਾ ਕੇ।
ਕੀ ਕਰੀਏ ਫਿਰ ਹੁਣ? ਮੈਨੂੰ ਸਮਝ ਨਹੀਂ ਲੱਗ ਰਹੀ।
ਪਤਾ ਨਹੀਂ ਕਿਉਂ ਆਪਣੇ ਦੁਸ਼ਮਣ ਬਣੇ ਬੈਠੇ ਹੈਗੇ। ਇਹਨਾਂ ਨੇ ਪੈਸੇ ਪੂਸੇ ਦੇ ਕੇ ਪੁੱਤ ਖਾਨੀ ਉੱਥੇ ਕੀ ਗਲਤ ਮਲਤ ਕਾਗਜ਼ ਤਿਆਰ ਕਰਾ ਰੱਖਿਆ।
ਨਾ ਫਿਰ ਇਹਨਾਂ ਦਾ ਖਾਤਮਾ ਕਿਵੇਂ ਹੋਊਗਾ? ਮੈਨੂੰ ਤੂੰ ਹੀ ਦੱਸ ਦੇ ਵੀ ਕਾਗਜ਼ ਕੂਗਜ਼ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਨੇ, ਵੀ ਆਪਣੇ ਉੱਤੋਂ ਜਿਹੜਾ ਬੋਝ ਚੱਲ ਰਿਹਾ ਵੀ ਇਹ ਲਹਿ ਜੇ, ਇਹ ਕਿਵੇਂ ਲਹੂਗਾ?
ਬੇ ਪੁੱਤ, ਮੈਂ ਤਾਂ ਬਥੇਰੀ ਕੋਸ਼ਿਸ਼ ਕਰਦੀ ਹਾਂ ਵੀ ਇਹ ਬੋਝ ਲਹਿ ਜੇ, ਪਰ ਜੈ ਖਾਣੇ ਦੀ ਐਨ ਮੌਕੇ ਤੇ ਆ ਕੇ ਬਾਜੀ ਪਲਟ ਜਾਂਦੀ ਹੈ, ਫਿਰ ਕੋਈ ਨਾ ਕੋਈ ਬਿੱਜਾ ਬੱਚਾ ਟੱਕਰਦੀ ਹੈ।
ਨਾ ਫਿਰ ਤੂੰ ਮੈਨੂੰ ਐਂ ਦੱਸ ਮਾਂ, ਹੈ ਊਂ ਤਾਂ ਉਹ ਵੱਡਾ ਬਦਮਾਸ਼ ਕਹਾਉਂਦਾ ਗਾ ਇਸ਼ੂ, ਤੇ ਉਹਨੂੰ ਫੋਨ ਕਰ ਦੇ, ਕੱਢ ਦੇ ਕੰਡਾ ਉਹਨੂੰ ਕਹ ਕਿਸੇ ਦਾ ਇੱਕ ਨਾ ਇੱਕ ਦਿਨ।
ਵੇ ਤੈਨੂੰ ਕੀ ਲੱਗਦਾ ਹੈ ਵੀ ਮੈਂ ਉਹਨੂੰ ਫੋਨ ਨਹੀਂ ਕਰਦੀ? ਬਥੇਰੇ ਫੋਨ ਕਰੇ ਨੇ।
ਹਾਂ।
ਉਹਦੀ ਕਹਿੰਦਾ ਮੈਂ ਤਾਂ ਭੂਆ ਰਾਜਸਥਾਨ ਗਿਆ ਹੋਇਆ, ਮੈਂ ਉੱਥੇ ਗਿਆ ਹੋਇਆ। ਮੇਰੇ ਕੰਮ ਵੇਲੇ ਤਾਂ ਉਹਨੂੰ ਵੀ ਮੌਤ ਪੈ ਜਾਂਦੀ ਹੈ।
ਮੇਰਾ ਸਾਰਾ ਊਂ ਤਾਂ ਜੇਲ੍ਹ ਦੀਆਂ ਰੋਟੀਆਂ ਤੋੜੀ ਜਾਊਗਾ, ਜੇ ਆਪਦਿਆਂ ਨੂੰ ਲੋੜ ਪੈ ਜੇ ਹੈ ਉਦੋਂ ਨਹੀਂ ਆ ਕੇ ਖੜਦਾ। ਉਹਨੂੰ ਕਹ ਹੁਣ ਆ ਪਾ ਸੰਘੀ ਜਿਹੇ ਹੱਥ ਤੇ ਪਿਓ ਦੇ ਹੈ, ਜਾਂ ਕਾਲੇ ਦੇ ਪਾਲੇ ਜਾਂ ਫੁੱਫੜ ਦੇ ਪਾਲੇ ਸੰਘੀ ਜਿਹੇ, ਫਿਰ ਤਾਂ ਪਤਾ ਲੱਗੇ।
ਫੜਾਂ ਤਾਂ ਬਥੇਰੀਆਂ ਵੱਡੀਆਂ ਵੱਡੀਆਂ ਮਾਰਦਾ ਹੈ।
ਹਾਂ।
ਆਖੂਗਾ ਭੂਆ ਮੇਰੇ ਸਿਰ ਤੇ ਫਿਕਰ ਨਾ ਕਰ ਤੂੰ, ਪਰ ਮੌਕੇ ਤੇ ਪਹੁੰਚਦਾ ਨਹੀਂ, ਮੈਂ ਕੀ ਕਰਾਂ?
ਹੁਣ ਮੈਨੂੰ ਤਾਂ ਐਂ ਲੱਗਦਾ ਮਾਂ, ਹੈ ਇਹ ਕੰਡਾ ਨਾ ਮੈਨੂੰ ਕੱਢਣਾ ਪਊਗਾ।
ਬੇ ਪੁੱਤ, ਬਸ ਤੂੰ ਤਾਂ ਰਹਿਣ ਦੇ, ਆਪਾਂ ਤਾਂ ਪਹਿਲਾਂ ਹੀ ਇੰਨੇ ਸਿਆਪਿਆਂ 'ਚ ਫਸੇ ਪਏ ਆ।
ਨਾ ਫਿਰ ਮੈਂ ਜ਼ਮੀਨ ਨਹੀਂ ਜਾਣ ਦੇਣੀ ਮਾਂ, ਮੈਂ ਤੈਨੂੰ ਸਿੱਧੀ ਜੀ ਗੱਲ ਦੱਸਤੀ, ਠੀਕ ਹੈ? ਜ਼ਮੀਨ ਪਿੱਛੇ ਜੇ ਮੈਨੂੰ ਕਾਲੇ ਦਾ ਜਾਂ ਕਿਸੇ ਹੋਰ ਦਾ ਵੀ ਕਤਲ ਕਰਨਾ ਪੈ ਗਿਆ ਨਾ, ਤਾਂ ਮੈਨੂੰ ਉਹ ਵੀ ਮਨਜ਼ੂਰ ਆ।
ਤੇ ਨਹੀਂ ਫਿਰ ਤੂੰ ਕੋਈ ਦਿਮਾਗ ਲਾ ਲਾ ਕਿਸੇ ਹਿਸਾਬ ਨਾਲ ਵੀ ਕੋਈ ਨਾ ਕੋਈ ਹੀਲਾ ਹੋ ਜੇ ਤੇ ਉੱਥੇ ਜਾ ਕੇ।
ਚੱਲ ਕੋਈ ਨਹੀਂ, ਮੈਂ ਤਾਂ ਦਿਮਾਗ ਬਥੇਰਾ ਲਾਈ ਜਾਨੀ ਆ, ਬਥੇਰਾ ਦਿਮਾਗ ਲਾਈ ਜਾਨੀ ਆ।
ਹਾਂ, ਐ ਡਰਿਆ ਜਿਹਾ ਨਾ ਕਰ, ਕੁਛ ਨਹੀਂ ਹੁੰਦਾ, ਕੋਈ ਆਪਣਾ ਬਾਲ ਵੀ ਬਾਕਾ ਨਹੀਂ ਕਰ ਸਕਦਾ, ਮੈਂ ਬੈਠਾ ਨਾ।
ਆਹ, ਤੂੰ ਤਾਂ ਕਹਿ ਦੇ ਮੈਂ ਡਰਿਆ ਨਾ ਕਰ। ਬੈਠਾਗਾ ਤੂੰ।
ਹਾਂ,
ਬੇ ਆਪਾਂ ਨੂੰ ਚਾਰੇ ਪਾਸੇ ਘੇਰਾ ਪਾ ਰੱਖਿਆ ਦੁਸ਼ਮਣਾਂ ਨੇ, ਆਪਣੀ ਕੱਲਿਆਂ ਦੀ ਫਾਲ ਨਹੀਂ ਪੁੱਗਣ ਦਿੰਦੇ। ਤੇ ਸਾਰਿਆਂ ਤੋਂ ਵੱਡਾ ਦੁਸ਼ਮਣ ਆ ਮਨਿੰਦਰ ਦਾ ਪਿਓ ਬਣਿਆ ਬੈਠਾ ਹੈਗਾ।
ਮਨਿੰਦਰ ਦੇ ਪਿਓ ਨੂੰ ਮੈਂ ਨਾ ਗੱਲ ਕਰਾਂ, ਮੈਂ ਤਾਂ ਐਂ ਕਹਿਣਾ ਹੈ ਮਨਿੰਦਰ ਨੂੰ ਮਾਰਦੇ ਆ ਧੱਕੇ ਤੇ ਘਰੋਂ ਕੱਢ ਦਿੰਨੇ ਆ।
ਬੇ ਬਸ ਹਾੜੇ ਤੇਰੇ ਮੂਹਰੇ ਹੱਥ ਬੰਨੇ, ਆਹ ਕੁਛ ਨਾ ਕਰਦੀ। ਹਾਂ, ਮੈਨੂੰ ਤਾਂ ਜਮਦੂਤ ਤੋਂ ਪਹਿਲਾਂ ਹੀ ਖਹਿੜਾ ਛਡਾਉਣਾ ਔਖਾ ਹੋਇਆ ਪਿਆ ਗਾ।
ਉਹ ਫਿਰ ਗੱਲ ਸੁਣ ਮਾਂ, ਜਦੋਂ ਪਹਿਲਾਂ ਮਨਿੰਦਰ ਨੂੰ ਕੁੱਟ ਕੇ ਘਰੋਂ ਕੱਢ ਦਿੰਦਾ ਸੀਗਾ, ਉਦੋਂ ਕਿਵੇਂ ਹੱਥ ਬੰਨ੍ਹਦਾ ਹੁੰਦਾ ਸੀਗਾ, ਉਵੇਂ ਫਿਰ ਲਾਵਾਂ ਹੱਥ ਬੰਨ੍ਹਣ ਜੇ ਕਹਿਨੀ ਆ ਤਾਂ।
ਹਾਂ। ਨਹੀਂ ਬਸ ਤੂੰ ਰਹਿਣ ਦੇ, ਆਪਦੀਆਂ ਸਿਆਣਪ ਆਪਦੇ ਕੋਲ ਹੀ ਰੱਖਿਆ ਕਰ।
ਫਿਰ ਕੋਈ ਹੱਲ ਕਰ ਲਾ, ਆਏ ਨਾ ਮੂੰਹ ਕਰਕੇ ਬੈਠੀ ਰਿਹਾ ਕਰ, ਆਏ ਨਹੀਂ ਮੈਨੂੰ ਚੰਗੀ ਲੱਗਦੀ ਤੂੰ।
ਕਰ ਲਾ ਹੱਲ। ਮੈਂ ਦੱਸ ਕਿਹੜੇ ਖੂਹ ਚ ਵਗ ਜਾ, ਮੇਰੇ ਤੇ ਕਹਿ ਜਿਆ ਕਰ ਤੂੰ ਹੱਲ ਕਰ ਲਾ। ਹੇ ਰੱਬਾ, ਤੂੰ ਹੀ ਮੈਨੂੰ ਸਿੱਧੇ ਰਸਤੇ ਪਾ, ਕੋਈ ਇਹਨਾਂ ਦਾ ਹੱਲ ਕੱਢਿਆ ਜਾਵੇ। ਹਾਂ।